ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Jagat Savera News ਤੇ ਮੈਂ ਤੁਹਾਡਾ ਦੋਸਤ ਟਿੰਕੂ ਭਾਟੀਆ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇਸ ਵੇਲੇ ਦੀ ਵੱਡੀ ਖਬਰ ਹੈ, ਜਿੱਥੇ ਕੰਗਣਵਾਲ ਪੁਲਿਸ ਨੂੰ ਇੱਕ ਵਿਅਕਤੀ ਦੀ ਜਿਹੜੀ ਲਾਸ਼ ਹੈ ਉਹ ਪੇੜ ਦੇ ਨਾਲ ਲਟਕਦੀ ਹੋਈ ਮਿਲੀ ਹੈ। ਦੱਸ ਦਈਏ ਕਿ ਪੁਲਿਸ ਵੱਲੋਂ ਲਾਸ਼ ਨੂੰ ਜਿਹੜਾ ਹੈ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ। ਉਸ ਤੋਂ ਬਾਅਦ ਜਾਂਚ ਕੀਤੀ ਜਾ ਰਹੀ ਹੈ ਕਿ ਉਸ ਵਿਅਕਤੀ ਨੇ ਖੁਦਕੁਸ਼ੀ ਕੀਤੀ ਹੈ ਜਾਂ ਕਤਲ ਕੀਤਾ ਗਿਆ ਹੈ। ਪੁਲਿਸ ਵੱਲੋਂ ਵੀ ਇਸ ਬਾਰੇ ਕੀ ਕਿਹਾ ਗਿਆ, ਤੁਸੀਂ ਵੀ ਦੇਖੋ। ਧੰਨਵਾਦ।
ਯਸ, ਬਿੰਦਰ ਸਿੰਘ।
ਭਾਜੀ, ਜਿਹੜੀ ਆ ਬੋਡੀ ਦੀ ਡੈਡ ਬੋਡੀ ਲੈ ਕੇ ਆਏ, ਕੀ ਮਾਮਲਾ ਹੋਇਆ?
ਇਹ ਫਾਹਾ ਲੈ ਲਿਆ ਕੋਈ ਪ੍ਰਵਾਸੀ ਮਜ਼ਦੂਰ ਦਾ।
ਕਿੱਥੇ, ਕਿਹੜੇ?
ਇਹ ਢੰਡਾਰੀ। ਹਾਂਜੀ, ਰੇਲਵੇ ਲਾਈਨਾਂ ਦੇ ਨਾਲ।
ਮਤਲਬ ਸਰ
ਤੇ ਹੁਣ 72 ਘੰਟੇ ਵਾਸਤੇ ਰਖਾਇਆ ਦਾ, ਹਲੇ ਕੁਝ ਨਹੀਂ ਨਾ ਕੋਲੋਂ ਮਿਲਿਆ ਨਾ ਪਤਾ ਲੱਗਿਆ ਹਲੇ ਨਾਮ ਨੂਮ ਦਾ। 72 ਘੰਟੇ ਵਾਸਤੇ ਰਖਾਤੀ ਆ, ਇਹਨਾਂ ਦੇ ਵਾਰਸਾਂ ਦੀ ਭਾਲ ਕਰਾਂਗੇ, ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਮਤਲਬ ਫਾਹਾ ਕਿਸ ਚੀਜ਼ ਨਾਲ ਲੱਤਾ ਇਹਦਾ? ਦਰਖਤ ਨਾਲ?
ਦਰਖਤ ਨਾਲ, ਹਾਂਜੀ।
ਜੇ ਪਰਸ ਵਿੱਚ ਕਿੰਨੇ ਵਜੇ ਟਾਈਮ ਸੀ ਸਰ?
ਪਰਸ ਖਾਲੀ ਆ।
ਕਿੰਨੇ ਵਜੇ ਟਾਈਮ ਸੀ ਸਰ?
ਕੁਛ ਨਹੀਂ। ਸਾਨੂੰ ਤਾਂ ਹੁਣੇ 1 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਤੇ ਨਾਲ ਹੀ ਅਸੀਂ ਉੱਥੇ ਪਹੁੰਚ ਗਏ।
ਕਿਹੜੀ ਹੈ, ਕਿਹੜੀ ਚੌਂਕੀ ਦਾ ਭਾਜੀ?
ਇਹ ਕੰਗਣਵਾਲ ਚੌਂਕੀ, ਥਾਣਾ ਸਾਹਨੇਵਾਲ।
ਭਾਜੀ, ਇਹ ਜੋ ਪਰਸ ਵਿੱਚ ਕੁਝ ਮਿਲਿਆ ਵਾ?
ਨਹੀਂ, ਖਾਲੀ ਆ ਜੀ, ਖਾਲੀ।
ਆਧਾਰ ਕਾਰਡ ਵਗੈਰਾ ਮਿਲਿਆ?
ਨਹੀਂ, ਕੁਛ ਵੀ ਨਹੀਂ ਹੈ, ਖਾਲੀ ਜਮਾਂ।
ਕੋਈ ਪਤਾ ਲੱਗਿਆ ਹੋਵੇ ਕਿ ਨਾਲ ਦੇ ਕੇ ਆਸ-ਪਾਸ?
ਨਹੀਂ, ਕੋਈ ਹੈ ਨਹੀਂ ਕੋਈ ਇਹਦੇ ਨਾਲ, ਜਾਂ ਤਾਂ ਕੋਈ ਆਏਗਾ ਤਾਂ ਫੇਰ ਹੀ ਪਤਾ ਲੱਗੇਗਾ।
ਤੁਹਾਡੇ ਆਈਡੀਆ ਨਾਲ ਕਿੰਨੀ ਦੇਰ ਲਟਕੀ ਹੋਈ ਲਾਸ਼, ਤੁਹਾਡੀ ਆਈਡੀਆ ਮੁਤਾਬਿਕ?
ਮੇਰੇ ਤਾਂ ਐਂ ਲੱਗਦਾ ਜੀ ਜਿਵੇਂ ਇਹਨੇ ਰਾਤ ਫਾਹਾ ਲੈ ਲਿਆ ਹੁੰਦਾ, ਕਿਉਂਕਿ ਰੇਲਵੇ ਲਾਈਨਾਂ ਦੇ ਨਾਲ ਇੱਕ ਦਰਖਤ ਸੀਗਾ। ਹਾਂ, ਉੱਥੇ ਪਤਾ ਵੀ ਨਹੀਂ ਲੱਗਦਾ, ਆਮ ਜੰਦੇ ਬੰਦੇ ਨੂੰ ਨਹੀਂ ਪਤਾ ਲੱਗਦਾ।
ਸੁਨਸਾਨ ਇਲਾਕਾ ਵਾਲਾ?
ਸੁੰਨਸਾਨ। ਹਾਂਜੀ।
ਤੇ ਉਮਰ ਕਿੰਨੀ ਹੋਣੀ, ਕੁਝ ਪਤਾ ਲਗਭਗ, ਐਨੀ ਗੈਸ?
ਜੀ 25 26 ਕੁ ਸਾਲ ਲੱਗਦੀ ਹੈ। ਹਾਂਜੀ। ਹਾਂਜੀ, ਨਹੀਂ, ਇਹ ਤਾਂ ਹੁਣ ਡਾਕਟਰ ਹੀ ਦੱਸ ਸਕਦਾ।
ਪ੍ਰਵਾਸੀ ਹੈ ਕਿ?
ਪ੍ਰਵਾਸੀ ਮਜ਼ਦੂਰ।
ਪ੍ਰਵਾਸੀ, ਠੀਕ ਹੈ।